ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆ ਇੱਕ ਹੋਰ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਆ ਇੱਕ ਤੀਜਾ ਸੂਆ ਸੂਣ ਵਾਲੀ ਗੱਭਣ ਮੱਝ ਹੈ, ਇਸ ਦੀ ਵੀਡੀਓ ਤੁਹਾਨੂੰ ਦਿਖਾ ਰਿਹਾ ਤੇ ਬਹੁਤ ਹੀ ਚੰਗੀ ਨਸਲ ਦੀ ਤੇ ਚੰਗੇ ਰਵੇ ਦੀ ਤੇ ਚੰਗੇ ਦੁੱਧ ਵਾਲੀ ਮੱਝ ਤੁਹਾਡੇ ਸਾਹਮਣੇ ਜੋ ਖੜੀ ਹੈ। ਇਹ ਸੂਣ ਵਾਲੀ ਮੱਝ ਹੈ ਇੱਕ ਦੋ ਦਿਨਾਂ ਦੇ ਵਿੱਚ। ਝੋਲੀ ਦੇਖ ਲਓ ਮੱਝ ਦੀ। ਤੇ ਪਿਛਲੇ ਦੋ ਸੂਏ ਇਹਨੇ 18-18 ਲੀਟਰ ਦੁੱਧ ਮਾਲਕ ਕਹਿੰਦਾ ਵੀ ਦਿੱਤਾ ਇਸ ਮੱਝ ਨੇ। ਤੀਜੇ ਸੂਏ ਹੁਣ ਸੂਊਗੀ ਮੱਝ। ਤੇ ਇਸ ਮੱਝ ਦਾ ਵੀ ਰਿਕਾਰਡ ਬਹੁਤ ਚੰਗਾ ਹੈ। ਇਸ ਮੱਝ ਨੇ 18 ਲੀਟਰ ਦੁੱਧ ਦਿੱਤਾ ਹੈ ਤੇ ਬਹੁਤ ਖੁੱਲੇ ਹੱਡਾਂ ਪੈਰਾਂ ਦੀ ਮੱਝ ਹੈ, ਬਹੁਤ ਖੁੱਲੇ ਹੱਡਾਂ ਪੈਰਾਂ ਦੀ। ਤੁਹਾਡੇ ਸਾਹਮਣੇ ਦੇਖੋ, ਬਣਤਰ ਦੇਖੋ ਪੁੜੇ ਦੀ ਤੇ ਅਡਰ ਦੀ ਕੁਆਲਿਟੀ ਦੇਖ ਲਓ, ਬਹੁਤ ਜ਼ਿਆਦਾ ਸੋਹਣੀ। ਤੇ ਥਣ ਥੋੜੇ ਜਿਹੇ ਬਾਹਰ ਨੂੰ ਝੁਕਾ ਹੈ ਪਿਛਲੇ ਥਣਾਂ ਦਾ ਥੋੜਾ ਥੋੜਾ ਵੀ। ਇਹ ਜਦੋਂ ਸੂ ਪਈ ਉਸ ਟਾਈਮ ਇਹਨੇ ਸਿੱਧੇ ਹੋ ਜਾਣਾ ਥਣਾਂ ਨੇ, ਬਿਲਕੁਲ ਸਿੱਧੇ। ਤੇ ਮਾਲਕ ਕਹਿੰਦਾ ਵੀ ਦੁੱਧ ਇਹ 18 ਲੀਟਰ ਨੇ ਦੂਜੇ ਸੂਏ ਦਿੱਤਾ ਹੈ। ਤੇ ਵੀਰ ਜੀ, ਇਹ ਮੱਝ ਵਿਕਾਊ ਹੈ ਸਾਡੇ ਕੋਲੇ। ਤੇ ਜਿਸ ਵੀ ਕਿਸੇ ਵੀਰ ਨੇ ਇਸ ਮੱਝ ਬਾਰੇ ਕੋਈ ਵਿਚਾਰ ਬਣਦੀ ਹੈ ਲੈਣ ਦੀ, ਤਾਂ ਉੱਤੇ ਦਿੱਤੇ ਨੰਬਰਾਂ ਤੇ ਸਾਡੇ ਨਾਲ ਸੰਪਰਕ ਤੁਸੀਂ ਕਰ ਸਕਦੇ ਹੋ। ਤੇ ਬਹੁਤ ਹੀ ਚੰਗੀ ਲੰਬੀ ਪੂੰਛ ਦੇਖੋ, ਸਿੰਗ ਕੁੰਡਾ, ਮੂੰਹ ਬਹੁਤ ਸੋਹਣਾ ਹੈ ਤੇ ਊਂ ਵੀ ਬਹੁਤ ਜ਼ਿਆਦਾ ਯਾਨੀ ਪਤਲੇ ਪਿੰਡੇ ਦੀ ਮੈਂਸ ਹੈ। ਬਾਈ ਜੀ, ਤੁਸੀਂ ਬਸ ਐਂ ਸਮਝ ਲਓ ਵੀ ਦਰਸ਼ਨ ਕਰਨ ਵਾਲੇ ਨੇ ਮੱਝ ਦੇ ਇਸ ਦੇ।
ਤੇ ਹੁਣ ਇਹ ਵਿਕਾਊ ਹੈ ਵੀਰ ਜੀ। ਜੇ ਕਿਸੇ ਵੀ ਵੀਰ ਨੇ ਇਹ ਲੈਣੀ ਹੋਵੇ ਤਾਂ ਉੱਤੇ ਦਿੱਤੇ ਨੰਬਰਾਂ ਤੇ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਇਹੀਆਂ ਜਿਹੀਆਂ ਹੋਰ ਵੀਡੀਓ ਦੇਖਣ ਲਈ ਫਿਰ ਵੀ ਤੁਸੀਂ Rimpa Kanakwalia ਚੈਨਲ ਨੂੰ ਫੋਲੋ ਕਰ ਲਓ ਤੇ ਹੋਰ ਵੀ ਇਦੋਂ ਵੀ ਵਧੀਆ ਵਧੀਆ ਵੀਡੀਓ ਲੈ ਕੇ ਅਸੀਂ ਤੁਹਾਡੇ ਸਾਹਮਣੇ ਰੱਖਾਂਗੇ। ਤੇ ਵੀਰ ਜੀ, ਇਹ ਮੱਝ ਕਣਕਵਾਲ ਭੰਗੂਆਂ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ ਦੇ ਵਿੱਚ ਖੜ੍ਹੀ ਹੈ।